ਰੇਸ ਕਰੀਂ, ਮਾੜੀ ਰੇਸ ਕਰ। ਹੋਰ ਕਰ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਇਹਦੀ ਆਪਾਂ ਸੈਨ ਕੰਬਾਈਨ ਦੀ ਸੀਲ ਥੋੜ੍ਹੀ ਲੀਕ ਸੀ ਤੇ ਸੀਲ ਵਗੈਰਾ ਪਾਈ ਆ। ਕੁਛ ਬੈਰਿੰਗ ਵੀ ਇੱਕ ਥੋੜ੍ਹਾ ਜਿਹਾ ਕਮਜ਼ੋਰ ਸੀ। ਉਹ ਬੈਰਿੰਗ ਕਿਵੇਂ ਨਿਕਲਿਆ?
ਬੈਰਿੰਗ ਤਿੰਨ ਕਮਜ਼ੋਰ ਨੇ।
ਕੀ?
ਤਿੰਨੇ ਕਮਜ਼ੋਰ ਨੇ।
ਕਿਹੜੇ ਬੈਰਿੰਗ? ਉਹ ਨਹੀਂ ਜਿਹੜਾ ਇੱਥੋਂ ਕੱਢੇ ਦੇ ਵਿੱਚੋਂ।
ਉਹ ਕਮਜ਼ੋਰ ਹੈ।
ਕੀ ਹੁਣ?
ਢਿੱਲਾ ਬੜਾ ਹੈ।
ਉਹਨਾਂ ਨੇ ਪਾਇਆ ਨਹੀਂ ਨਵਾਂ, ਉਂਝ ਤਾਂ ਮਸ਼ੀਨ ਰਿਪੇਅਰ ਕੀਤੀ ਹੋਈ ਆ। ਹਾਂ।
ਮੰਗਲ ਦੇ ਆਪਣੇ ਨੇ ਇੱਥੇ ਕਰਦੇ।
ਮੰਗਲ ਉਹਨੇ ਤਾਂ ਪਹਿਲੇ ਵੇਚ ਦਿੱਤੀ ਹੈ।
ਆ ਰੱਸਾ ਲਾਹ ਲਓ, ਤੂੰ ਹੱਥ ਅੜਦਾ ਪਿਆ।
ਉਹ ਪੰਮਾ ਉੱਤੇ ਕਰਦਾ ਪਿਆ।
ਉਹ ਫੜੀ ਖੜਾ ਇਹਨੂੰ।
ਕਿਹਨੂੰ?
ਆ ਇਹਨੂੰ।
ਪੈਪ ਨੂੰ?
ਨਾ, ਨਾ, ਆ ਫਲਾਈ ਵੀਲ ਨੂੰ।
ਅੱਛਾ, ਫਲਾਈ ਵੀਲ ਫੜਿਆ। ਤੇ ਫਲਾਈ ਵੀਲ ਕਰਾ ਨੂੰ ਚੱਜ ਨਾਲ ਲਵਾਣਾ ਫਿਰ।
ਇਹ ਕੱਪੜਾ ਕਰਕੇ ਲਾ ਖੜਾ ਆ।
ਚੱਲ।
ਹੋਰ ਪਰਾ ਕਰ।
ਕੰਮ ਤੁਸੀਂ ਨਿਬੇੜਿਆ ਨਹੀਂ, ਕਰਦੇ ਕੀ ਰਹੇ ਜੇ?
ਬੜਾ ਕੰਮ ਖਿੱਚਿਆ।
ਕੀ ਖਿੱਚਿਆ ਜੀ? ਸੁੱਤੇ ਰਹੇ, ਕਢਾੜਿਆਂ ਨਾਲ ਕੰਮ ਖਿੱਚਿਆ ਕਿ ਬਹੁਤ ਖਿੱਚਿਆ? ਘਰਾੜੇ ਬਹੁਤ ਮਾਰੇ ਹੋਣੇ ਜੀ ਅੱਜ। ਅੱਜ ਮੈਂ ਹੈਗਾ ਕੋਈ ਨਹੀਂ।
ਇੱਕ ਅਸੀਂ 1:30 ਵਜੇ ਬੱਸ ਕੀਤਾ, ਪੁੱਛ ਲੈ ਭਾਵੇਂ ਇਹਨਾਂ ਨੂੰ।
ਕੀਤਾ ਕੀ? ਉਹ ਉੱਥੇ ਉਹੀ ਕੰਮ ਹੋਈ ਪਿਆ।
ਨੂੰ ਬੜਾ ਟਾਈਮ ਲੱਗ ਗਿਆ ਜੀ।
ਉਹ ਡੈਸ਼ਨ ਚ ਕੀ ਸੀ ਇਹਦੇ ਚ?
ਉਹ ਪਹਿਲਾਂ ਟਾਇਰ ਤੇ ਕਿੰਨਾ ਜਿਹਾ, ਫਿਰ ਥੱਲੇ ਲਾਈ ਅਸੀਂ ਆਖਿਆ ਵੀ ਉਹ ਬੰਨਾ।
ਪੰਮ ਐਵੇਂ ਐਵੇਂ ਬੈਠਾ ਤਾਂ ਨਹੀਂ ਗੱਲ ਬਣਨੀ।
ਚੱਲ।
ਹਾਂ। ਉਦੋਂ ਕਰ ਲੈਂਦਾ ਕੰਮ, ਹੁਣ ਬੈਠਾ ਉੱਤੇ। ਗੁੜਕੇ ਕਰ ਆਏ ਸੈੱਟ ਹੁੰਦੇ ਮਸ਼ੀਨ ਤੇ ਕੀਤੇ ਸੀ ਕੋਈ ਨਹੀਂ?
ਕਿੰਦੇ?
ਉਹ ਦਸ਼ਮੇਸ਼ ਦੇ।
ਉਹਦੇ ਹੋਏ ਤਾਂ ਹੋਏ ਨੇ।
ਸੀਤਾ ਹੁਣ ਕਰਦਾ ਵਾ ਦੁਬਾਰਾ ਫਿਰ।
ਪਿਛਲੇ ਤਾਂ ਦੋ ਤਿੰਨ ਹੈਗੇ ਸੀ।
ਅੱਛਾ। ਤੇ ਐਵੇਂ ਝੂਠ ਨਾ ਮਾਰਿਆ ਕਰ, ਜਿਹੜਾ ਕੰਮ ਹੋਇਆ ਹੁੰਦਾ ਦੱਸਿਆ ਕਰੋ। ਕੀ ਖੋਲੀ ਜਾਣਾ ਨਟ?
ਉਹਨਾਂ ਖਿੱਚੇ ਕੋਈ ਨਹੀਂ, ਪਹਿਲਾਂ ਪੱਕੇ ਕਰਤੇ ਨੇ, ਸਾਰੇ ਪਾਏ ਕੋਈ ਨਹੀਂ।
ਓਏ ਜੈਨ ਮਾੜੇ ਕੁੱਟ ਕੇ ਪਾ ਦੇ, ਜੈਨ ਇੱਥੇ ਚੌੜਾ ਹੈ। ਨਟ ਮਾੜੇ ਸੱਟ ਮਾਰ ਪਿੱਛੋਂ। ਉਹ ਜੈਨ ਇੱਥੇ ਅੱਗੋਂ ਆਇਆ ਖੜਾ ਹੈ। ਇਵੇਂ ਨਹੀਂ ਪੈਣਾ।
ਇਹ ਨਟ ਜੈਨ ਟੱਪਿਆ ਖੜਾ ਹੈ।
ਫਿਰ ਕਿਉਂ ਨਹੀਂ ਲੱਗਦਾ ਪਿਆ?
ਲੱਗ ਗਿਆ।
ਜੇ ਟੋਕ ਲਾ ਲੈਂਦਾ ਨਾ।
ਆ ਜੀ ਆਪਣੀ ਤੁਹਾਨੂੰ ਦਿਖਾਉਂਦੇ ਜੀ ਇਹਦਾ ਕੰਮ ਕਿੰਨਾ ਕੁ ਰਹਿ ਗਿਆ ਕਟਰ ਦਾ। ਤਕਰੀਬਨ ਥੱਲੇ ਪੱਤੀਆਂ ਲਾਉਣ ਰਹਿ ਗਿਆ, ਚਾਦਰ ਲਾਤੀ ਆਪਾਂ। ਤੇ ਆਹ ਦੇਖੋ ਜੀ, ਆਪਾਂ ਵਲ ਇਹਦੇ ਲਾਉਣੇ ਆ ਜੀ ਦੋ ਨਵੇਂ। ਮੈਂ ਪਹਿਲੇ ਵੀ ਅਗਲੀ ਵੀਡੀਓ 'ਚ ਦੱਸਿਆ ਸੀ ਤੁਹਾਨੂੰ। ਆਹ ਦੇਖੋ, ਪਿੱਛੋਂ ਸਹੀ ਵਲ ਕੰਮ ਕਰ ਰਿਹਾ। ਆਹ ਦੇਖੋ, ਤੇ ਜਿਹੜਾ ਆਹ 2 ਨੰਬਰ ਤੇ ਅੱਗੇ ਆ ਗਿਆ, ਦੇਖੋ ਕਿੰਨਾ ਉੱਚਾ ਚਲਾ ਗਿਆ, ਦੇਖ ਲਓ। ਇਹੀ ਦਾਣੇ ਮਾਰਨ ਦਾ ਕਾਰਨ ਇਹੀ ਹੁੰਦਾ ਵਲਾਂ ਦਾ ਹੀ ਜ਼ਿਆਦਾ ਤਕਰੀਬਨ। ਜੇਕਰ ਆਪਣੀ ਔਗਰ ਦੀ ਸੀਟਿੰਗ ਹੋਊਗੀ ਨਾ ਸਹੀ, ਤੇ ਮਸ਼ੀਨ ਦਾਣਾ ਨਹੀਂ ਵਿਖਾਊਗੀ। ਆਪਾਂ ਮਸ਼ੀਨ ਕੰਬਾਈਨ ਵਾਲਾ ਮਾਲਕਾਂ ਨੂੰ ਬਦਨਾਮ ਕਰ ਦਈਦਾ ਵੀ ਏਜੰਸੀ ਵਾਲਿਆਂ ਨੇ ਵੀ ਇਹ ਮਸ਼ੀਨ ਨਹੀਂ ਲੈਣੀ, ਦਾਣੇ ਮਾਰਦੀ ਆ। ਇਹਦੇ ਵਿੱਚ ਕੁਝ ਕਮੀਆਂ ਆਪਣੇ ਵਿੱਚ ਵੀ ਹੁੰਦੀਆਂ ਨੇ, ਨਿਰਾ ਆਪਾਂ ਕੰਪਨੀ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਜਿੱਦਾਂ ਹੁਣ ਆਹ ਦੇਖੋ, ਇੱਥੋਂ ਵਲ ਪੂਰੇ ਆ ਰਹੇ ਆ। ਆਹ ਦੇਖ ਲਓ, ਜਦੋਂ ਇੱਥੋਂ ਗਾਂਹ ਦੋ ਹੋਰ ਸ਼ੁਰੂ ਹੋ ਜਾਂਦੇ ਆ, ਉਹ ਵਲ ਬਹੁਤ ਉਚਾਈ ਚਲੇ ਜਾਂਦਾ ਆ। ਦੇਖੋ, ਇੱਥੇ ਉਂਗਲ ਪੈਂਦੀ ਆ ਪੂਰੀ, ਪੈ ਗਿਆ ਸੰਨ ਉਂਗਲੀ। ਤੇ ਇੱਥੇ ਵੇਖ ਲਓ, ਇੱਥੇ ਉਂਗਲ ਹੀ ਨਹੀਂ ਜਾਂਦੀ। ਬਸ ਇਹੀ ਫਰਕ ਹੁੰਦਾ ਮਾੜੇ ਮੋਟੇ। ਇਹ ਵੀਰ ਆਪਾਂ ਨੂੰ ਆਪ ਨੂੰ ਕਰਨੇ ਪੈਂਦੇ ਆ, ਆਪਾਂ ਮਸ਼ੀਨ ਵਾਲਿਆਂ ਨੂੰ ਐਵੇਂ ਬਦਨਾਮ ਨਹੀਂ ਕਰਨਾ ਚਾਹੀਦਾ। ਬਸ ਆਹ ਛੋਟੇ ਮੋਟੇ ਫਾਲਟ ਨੇ। ਜੇਕਰ ਆਹ ਵਲ ਲੱਗਣਗੇ ਤੇ ਮਾਲ ਐਂ ਪਤਲਾ ਪਤਲਾ ਖਿੱਚੂਗਾ ਤੇ ਮਸ਼ੀਨ ਦਾਣਾ ਨਹੀਂ ਵਿਖਾਊਗੀ। ਤੇ ਜੇਕਰ ਆਪਾਂ ਵਲ ਹੀ ਨਾ ਲਾਵਾਂਗੇ, ਮਸ਼ੀਨ ਨੇ ਥੱਬਾ ਮਾਰਨਾ, ਥੱਬੇ ਮਾਰਨ ਦੇ ਚੱਕਰ ਵਿੱਚ ਦਾਣੇ ਆਉਣਗੇ ਪਿੱਛੇ। ਤੇ ਦਸ਼ਮੇਸ਼ ਨੂੰ ਆਪਾਂ ਨੂੰ ਜੀ ਬੰਦਿਆਂ ਨੂੰ ਬਹੁਤ ਦਿਨ ਹੋ ਗਏ ਲੱਗਣ ਨੂੰ, ਬਾਕੀ ਕੰਮ ਨਿਬੇੜਦੇ ਨਹੀਂ, ਇਸ ਪਾਸੇ ਆਉਂਦੇ ਨਹੀਂ। ਇੱਕ ਨਟ ਕੱਸ ਕੇ ਗਾਂਹ ਭੱਜ ਜਾਂਦੇ ਆ, ਇੱਕ ਕੱਸ ਕੇ ਗਾਂਹ ਭੱਜ ਜਾਂਦੇ ਆ। ਹੁਣ ਇਹਦਾ ਫਿਰ ਵਰਮਾ ਹੀ ਕੱਢੀ ਫਿਰਦੇ ਪੰਨੇ, ਉਹਦੇ ਚ ਕੀ ਲੱਭਿਆ ਉਹਨੇ? ਵਰਮੇ ਚ ਕੀ ਲੱਭਿਆ ਜਾਈ? ਵਰਮਾ ਕਿਉਂ ਕੱਢਿਆ ਜਾਂਦਾ ਹੈ ਜੀ? ਉਹਦਾ ਵਰਮਾ ਕੱਢਿਆ ਜੀ।
ਇੱਥੇ ਬੰਦਾ ਇੱਥੇ ਅੜਨ ਦੇ ਯਾਰ, ਇੱਥੇ।
ਹੈ ਜੀ। ਇਵੇਂ ਦਾ ਫਿਰ ਜੋੜਨ ਕੱਢਣ ਚ ਲੱਗੇ ਰਹਾਂਗੇ। ਪੰਮੇ ਕੋਲ ਪੇਚਕਸ ਪੈਂਦਾ ਹੀ ਨਹੀਂ ਪਿਆ ਤੇ।
ਚੱਲ ਚੱਲ, ਮੈਂ ਨੱਪ ਹਾਂ।
ਕੰਮ ਜੀ ਆਪਣਾ ਤਕਰੀਬਨ ਨਿਬੜੇ ਵਰਗਾ ਹੀ ਆ। ਕੱਲ੍ਹ ਨੂੰ ਆਪਾਂ ਕੱਢਾਂਗੇ ਜੀ 4600 ਨੂੰ ਬਾਹਰ, ਉਹਦਾ ਔਗਰ ਵਗੈਰਾ ਨਵਾਂ ਲਿਆ ਆਪਾਂ 16 ਇੰਚ, ਉਹ ਲਾਵਾਂਗੇ ਉਹਨੂੰ। ਤੇ ਅੱਜ ਤਾਂ ਇਹਨਾਂ ਟਾਇਰ ਟੂਰ ਲਾ ਕੇ, ਫੀਡਰ ਵਗੈਰਾ ਲਾ ਕੇ ਇਹਨਾਂ ਨੂੰ ਕੰਪਲੀਟ ਕਰ ਦੇਣਾ ਇਹਦਾ ਕੰਮ। ਇਹਨੂੰ ਗੇੜਾ ਅੱਜ ਫਿਰ ਨਹੀਂ ਪੈਣਾ, ਮੈਨੂੰ ਹਿਸਾਬ ਦਿਖਦਾ ਪਿਆ ਵੀ ਜਿਹੜਾ ਸ਼ਾਮ ਹੋ ਜਾਣੀ ਉਦੋਂ ਨੂੰ। ਦਸ਼ਮੇਸ਼ ਨੂੰ ਗੇੜਾ ਨਹੀਂ ਪੈਣਾ ਅੱਜ। ਚਲੋ ਆਪਾਂ ਆਪਦਾ ਕੰਮ ਕਰਦੇ ਹਾਂ ਉਨੀ ਦੇਰ, ਵਲ ਵੂਲ ਵਗੈਰਾ ਲਾਉਂਦੇ ਆ, ਜਦੋਂ ਵਿਹਲੇ ਹੋਣਗੇ ਆਪੇ ਪਾਉਣਗੇ ਗੇੜਾ। ਆਪਾਂ ਪੱਟ ਕੇ ਤੇ ਫਿਰ ਲਾਉਂਦੇ ਆ, ਲਾ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਸਹੀ ਲੱਗਣਗੇ ਤਾਂ ਜ਼ਰੂਰ ਕਮੈਂਟ ਕਰਿਆ ਜੇ, ਨਾ ਲੱਗਣਗੇ ਤਾਂ ਕੋਈ ਚੱਕਰ ਨਹੀਂ, ਕਮੈਂਟ ਵਗੈਰਾ ਨਾ ਕਰਿਆ ਜੇ। ਭਾਈ ਆਪਾਂ ਵਲ ਲਾਤੇ ਜੀ ਦੋ, ਇੱਕ ਥੱਲੇ ਲੱਗ ਗਿਆ, ਇੱਕ ਲੱਗ ਗਿਆ। ਇਹਨਾਂ ਵਲਾਂ ਦੇ ਸਿਰ ਤੇ ਮਸ਼ੀਨ ਨੇ ਚੱਲਣਾ। ਦਾਣੇ ਵੀ ਤੁਹਾਨੂੰ ਦੱਸਿਆ ਵੀ ਵਲਾਂ ਦੇ, ਕਟਰ ਦੇ ਸਿਰ ਤੇ ਮਸ਼ੀਨ ਨੇ ਦਾਣੇ ਮਾਰਨੇ, ਕਟਰ ਦੇ ਸਿਰ ਤੇ ਰੋਕਣੇ ਆ। ਵੀ ਮੇਨ ਕੰਮ ਇਹੀ ਆ। ਆਪਾਂ ਜੀ ਇਹਦੇ ਦੋ ਵਲ ਲਾਤੇ ਆ ਵਧੀਆ ਕਰਕੇ, ਤੇ ਦੋ ਉਧਰ ਉਹ ਸਵੇਰੇ ਲਾਵਾਂਗੇ ਉਧਰ ਵਾਲੇ।
ਹੁਣ ਜਾਣਾ ਘਰੇ, ਘਰੇ ਕੀ ਗਿਆ, ਉਧਰ ਬੜੇ ਜਾਂਦੇ ਛੇਤੀ ਤੁਸੀਂ।
ਕੱਲਾ ਰਹਿ।
ਕੱਲਾ ਰਹਿ ਤੇ ਕੱਲੇ ਨੂੰ ਕਿਤੇ ਨੂੰ ਕੀ ਹੁੰਦਾ ਹੈ? ਨਿਕਲ ਕਿਹੜਾ ਗਾ, ਉਹ ਕੈਨੇਡਾ ਚਲੇ ਗਏ ਨੇ।
ਆਣਾ ਨਾ ਮਾਰਨ ਨੂੰ।
ਮੈਂ ਤਾਂ ਵੇਖਿਆ ਕਤਨ ਪਹਿਲਾਂ ਆਉਂਦੇ ਨੂੰ।
9 ਵਜੇ ਆਣਾ, ਵੇਖੀ।
ਕਿੰਨੇ ਵਜੇ?
9:30।
ਤੇ ਮੈਂ ਉਹ 3 ਵਜੇ ਛੁੱਟੀ ਤੇ ਆਉਂਦਾ ਇੱਥੋਂ।
ਦੇ ਦੀ।
ਆ ਕਰੂੰਗਾ, ਸੈੱਟ ਕਰ ਲਿਆ ਹੁਣ।
ਹਾਰੇ ਨਾਲ ਹੀ ਏ। ਪੰਮਾ ਫਿਰ ਲੇਟ ਆਇਆ, ਮੈਨੂੰ ਪਹਿਲਾਂ ਭੇਜ ਦਿੱਤਾ ਸੀ, ਮੈਂ ਕੱਲਾ।
ਚੁੰਮੇ ਕੰਮ ਹੀ ਇਹੋ ਹੈ, ਤੂੰ ਕਰਨਾ ਕੀ ਹੈ? ਹੋ ਗਿਆ ਜੀ ਤਿਆਰ ਆਪਣਾ ਐਡਲ। ਕੋਈ ਵੀ ਕੰਮ ਕਰਨਾ ਹੈ, ਪਹਿਲੋਂ ਐਡਲ ਦਾ ਕਰਨਾ ਚਾਹੀਦਾ ਜੀ। ਇਹ ਤਕਰੀਬਨ ਆਪਾਂ ਐਡਲ ਲਾਤਾ। ਤੇ ਹੁਣ ਆਪਾਂ ਨੂੰ ਪਹਿਲੀ ਵਾਰ ਬੈਲਟ ਚੱਲੂਗੀ ਸਿੱਧੀ। ਬਾਈ ਚਾਂਸ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਨੂੰ ਐਡਲ ਲਾਉਣਾ ਪੈਂਦਾ ਤਾਂ ਲਾ ਸਕਦੇ ਆਪਾਂ। ਆਹ ਦੇਖੋ ਜੀ, ਸਾਹਮਣੇ ਤੁਹਾਡੇ ਲੱਗ ਗਿਆ। ਤੇ ਅੱਜ ਪਾਉਣਾ ਜੀ ਆਪਾਂ ਗੇੜਾ ਇਹਨੂੰ। ਤੇ ਚੈਨ ਵਾਲਾ ਆਪਾਂ ਜੁਗਾੜ ਕੱਢ ਹੀ ਦਿੱਤਾ ਜੀ ਇਹਦਾ। ਕਸੀ ਆ। ਇੱਕ ਹੀ ਵੇ ਦੇ ਨਾਲ ਦੀ ਵੀ ਇਹਨੇ ਕੱਢ ਕੇ ਲਿਆਵੀਂ। ਉਹ ਨਟ ਇੱਧਰ ਪਾਉਣਾ ਪੈਣਾ। ਵੇਖ ਲੈ, ਦੋ ਪਾਈਏ, ਤਿੰਨ ਹੈ?
ਤਿੰਨੇ ਪਾ ਦੇ।
ਹਾਂ?
ਤਿੰਨੇ।
ਅਗਲੇ ਪਾਸੇ ਕਿਹੜੀ ਪਾਵਾਂਗੇ?
ਫੋਨ ਆਈ ਜਾਂਦਾ ਮੇਰੇ ਹਾਲ ਨਾਲ। ਹਾਂ ਬਿੱਟੂ। ਮੇਰਾ WhatsApp ਤੇ ਫੋਨ ਆਈ ਜਾਂਦਾ।
ਕਿਹਦੇ?
ਤੇਰੇ।
ਕਰ। ਮਾਲਕਾ, ਪੈ ਗਿਆ ਜੀ ਗੇੜਾ। ਉੱਤੋਂ ਉਹ ਸੈੱਟ ਕਰਨਾ ਸੀ।
ਚਿੱਟਾ ਬੜਾ ਲੱਗਦਾ।
ਆ ਖੁੱਲੀ ਤਾਂ ਨਹੀਂ ਵਿੰਗੀ। ਪਾਤਾ ਜੀ ਕਰਮਾਂ ਨੂੰ ਗੇੜਾ।